ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਕਾਦੀਆਂ ਗੁਰਇਕਬਾਲ ਸਿੰਘ ਮਾਹਲ ਦੇ ਵੱਲੋਂ ਸਥਾਨਕ ਕਾਦੀਆਂ ਦੇ ਵਿੱਚ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਰਮਨਦੀਪ ਸਿੰਘ ਉਚੇਚੇ ਤੌਰ ਤੇ ਪਹੁੰਚੇ ਅਤੇ ਇਸ ਦੇ ਨਾਲ ਹੀ ਸਾਬਕਾ ਨਗਰ ਕੌਂਸਲ ਕਾਦੀਆਂ ਪ੍ਰਧਾਨ, ਸੀਨੀਅਰ ਅਕਾਲੀ ਆਗੂ ਜਥੇਦਾਰ ਜਰਨੈਲ ਸਿੰਘ ਮਾਹਲ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਅਤੇ ਇਹਨਾਂ ਆਗੂਆਂ ਦੇ ਵੱਲੋਂ ਆਏ ਹੋਏ ਵਰਕਰਾਂ ਨੂੰ ਸੰਬੋਧਨ ਕੀਤਾ ਗਿਆ ਅਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਨਾਅਰਾ ਲਗਾਉਂਦੇ ਹੋਏ ਕਿਹਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜੇਕਰ ਚਲਾ ਸਕਦਾ ਹੈ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਚਲਾ ਸਕਦਾ ਹੈ ਅਤੇ ਇਹਨਾਂ ਦੋ ਚਾਰ ਜਾਣਿਆਂ ਦੇ ਵਿਰੋਧ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਕੋਈ ਫਰਕ ਨਹੀਂ ਪੈ ਸਕਦਾ। ਆਓ ਅਸੀਂ ਗੱਲਬਾਤ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਰਮਨਦੀਪ ਸਿੰਘ ਅਤੇ ਹਲਕਾ ਇੰਚਾਰਜ ਕਾਦੀਆਂ ਗੁਰਇਕਬਾਲ ਸਿੰਘ ਮਾਹਲ ਅਤੇ ਸੀਨੀਅਰ ਅਕਾਲੀ ਆਗੂ ਜਥੇਦਾਰ ਜਰਨੈਲ ਸਿੰਘ ਮਾਹਲ, ਸਾਬਕਾ ਨਗਰ ਕੌਂਸਲ ਕਾਦੀਆਂ ਪ੍ਰਧਾਨ, ਜਿਨ੍ਹਾਂ ਦਾ ਕੀ ਕਹਿਣਾ ਹੈ, ਆਓ ਅਸੀਂ ਉਹਨਾਂ ਦੇ ਨਾਲ ਵਿਚਾਰ ਸਾਂਝੇ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਤੇ ਪਾਰਟੀ ਪ੍ਰਤੀ ਲੈ ਕੇ ਉਹਨਾਂ ਦੀਆਂ ਅਗਲੀਆਂ ਰਣਨੀਤੀਆਂ ਕੀ ਨੇ। ਦੇਖਦੇ ਰਹੋ ਕਾਦੀਆਂ ਗੁਰਦਾਸਪੁਰ ਤੋਂ ਗੁਰਪ੍ਰੀਤ ਸਿੰਘ ਦੇ ਨਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੇ ਕਾਦੀਆਂ ਹਲਕੇ ਨੇ ਤੇ ਸਾਰੇ ਵਰਕਰ ਤੇ ਜਿੰਨੇ ਵੀ ਮੇਰੇ ਹਲਕੇ ਦੇ ਸਾਰੇ ਅਹੁਦੇਦਾਰ ਸਾਹਿਬ ਨੇ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ, ਸਰਦਾਰ ਰਮਨਜੀਤ ਸਿੰਘ ਪ੍ਰਧਾਨ ਸਾਹਿਬ ਨੂੰ ਅਸੀਂ ਉਚੇਚੇ ਤੌਰ ਤੇ ਸੱਦਿਆ। ਇਸ ਕਰਕੇ ਕੀਤੀ ਹੈ ਕਿ ਜੋ ਪਿਛਲੇ ਦਿਨਾਂ ਤੋਂ ਇੱਕ ਰੌਲਾ ਚੱਲ ਰਿਹਾ ਪੰਜਾਬ ਦੇ ਵਿੱਚ ਸਿਆਸੀ ਹਾਲਾਤਾਂ ਦਾ, ਸਪੈਸ਼ਲੀ ਸ਼੍ਰੋਮਣੀ ਅਕਾਲੀ ਦਲ ਦਾ, ਉਹਦੇ ਬਾਰੇ ਕੀਤੀ ਹੈ। ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਕਿ ਸਮੁੱਚਾ ਪੰਜਾਬ ਹੀ ਤੇ ਸਪੈਸ਼ਲੀ ਸਾਡਾ ਕਾਦੀਆਂ ਹਲਕਾ ਪੂਰਾ ਤਨ ਤੇ ਮਨ ਦੇ ਨਾਲ ਉਹਨਾਂ ਦੇ ਨਾਲ ਹੈ ਤੇ ਜਿੱਦਾਂ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਕੰਮ ਕਰ ਰਿਹਾ, ਅਗਾਂਹ ਵੀ ਉਹਨਾਂ ਦੀ ਅਗਵਾਈ ਦੇ ਵਿੱਚ ਕੰਮ ਕਰਨ ਲਈ ਪੂਰਾ ਤਿਆਰ ਬਰ ਤਿਆਰ ਹੈ ਤੇ ਜਿੱਥੇ ਕਿਤੇ ਉਹ ਡਿਊਟੀ ਲਾਉਣਗੇ ਬਤੌਰ ਪ੍ਰਧਾਨ, ਅਸੀਂ ਉਹਨਾਂ ਦੇ ਨਾਲ ਆਪਣਾ ਪੂਰਾ ਤਨ ਮਨ ਧਨ ਦੇ ਨਾਲ ਆ। ਇਹ ਵਿਸ਼ਵਾਸ ਦਿਵਾਉਣ ਲਈ ਅੱਜ ਆਇਆ ਆਪਣੇ ਹਲਕੇ 'ਚ ਪ੍ਰੈਸ ਕਾਨਫਰੰਸ।
ਬਾਕੀ ਤੁਹਾਡੇ ਜਿਹੜਾ ਅਹ,
ਦੇਖੋ, ਉਹਨਾਂ ਨੂੰ ਤੇ ਇਹ ਕਹਿਣਾ ਕਿ ਜਿੱਥੋਂ ਬੰਦੇ ਨੇ ਖਾਧਾ ਹੋਵੇ ਨਾ, ਉਹਦਾ ਮਾੜਾ ਕਦੀ ਨਹੀਂ ਸੋਚੀਦਾ। ਜਿਹੜੇ ਵੀ ਕੋਈ ਕਰ ਰਹੇ ਨੇ, ਸਭ ਕੁਝ ਜੇ ਬਣਿਆ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਬਣਿਆ, ਉਹਨਾਂ ਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ ਕਿਉਂਕਿ ਬਹੁਤ ਸਿਆਣੇ ਨੇ, ਬਹੁਤ ਵੱਡੇ ਨੇ। ਉਹਨਾਂ ਨੂੰ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਕਿ ਇਹ ਗੱਲਾਂ ਕਰਕੇ ਆਪਣਾ ਆਪ ਲੋਕਾਂ 'ਚ ਡਾਊਨ ਕਰ ਰਹੇ ਨੇ। ਤੇ ਮੈਂ ਤੇ ਇਹੋ ਬੇਨਤੀ ਕਰਾਂਗਾ ਕਿ ਤੁਸੀਂ ਸਿਆਣੇ ਜੇ, ਜੇ ਖਾਧਾ ਵਾ, ਜੋ ਤੁਹਾਂ ਅੱਜ ਤੱਕ ਬਣਿਆ ਵਾ, ਤੁਹਾਡਾ ਮਾਣ ਸਨਮਾਨ ਜੋ ਵੀ ਬਣਿਆ ਪਾਰਟੀ ਤੋਂ ਬਣਿਆ ਤੇ ਪਾਰਟੀ ਦੀ ਇੱਜ਼ਤ ਦੇ ਨਾਲ ਹੀ ਤੁਹਾਡੀ ਇੱਜ਼ਤ ਹੈ। ਮੈਂ ਤੇ ਉਹਨਾਂ ਨੂੰ ਇਹੋ ਕਹਾਂਗਾ ਕਿ ਨਾ ਇਹ ਕੰਮ ਕਰਨ, ਗੁਰੇਜ਼ ਕਰਨ।
ਅ, ਬਿਲਕੁਲ ਜਿਹੜੀਆਂ ਮੀਟਿੰਗਾਂ ਸ਼ੁਰੂ ਹੋ ਗਈਆਂ ਨੇ ਕੀ?
ਵੇਖੋ, ਅੱਜ ਹਲਕਾ ਕਾਦੀਆਂ ਦੇ ਵਿੱਚ ਸਰਦਾਰ ਗੁਰਇਕਬਾਲ ਸਿੰਘ ਮਾਹਲ ਹਲਕਾ ਇੰਚਾਰਜ ਉਹਨਾਂ ਨੇ ਅੱਜ ਇੱਕ ਸਾਰੇ ਹੀ ਆਪਣੇ ਹਲਕੇ ਦੇ ਸੀਨੀਅਰ ਸਾਥੀ, ਸਰਕਲਾਂ ਦੇ ਜਥੇਦਾਰ ਔਰ ਬਹੁਤ ਸਤਿਕਾਰਯੋਗ ਸਰਦਾਰ ਜਰਨੈਲ ਸਿੰਘ ਜੀ ਮਾਹਲ ਸਾਹਿਬ, ਦਰਦੀ ਸਾਹਿਬ, ਪੰਥ ਦੀ ਸ਼ਖਸੀਅਤ ਬੈਠੇ ਆ। ਮੈਂ ਕਿਹਦਾ ਕਿਹਦਾ ਨਾਂ ਲਵਾਂ, ਹਲਕੇ ਦੀ ਕਰੀਮ ਇਕੱਠੀ ਹੋਈ ਆ ਕਾਦੀਆਂ ਦੀ। ਔਰ ਇੱਕ ਗੱਲ ਦਾ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵਿਸ਼ਵਾਸ ਦਿਵਾਉਣਾ, ਇਹ ਕੋਈ ਉਹਨਾਂ ਦਾ ਪੱਖ ਨਹੀਂ ਪੂਰਨ ਲੱਗੇ। ਅੱਜ ਇੱਕ ਜੇ ਹੱਕ ਸੱਚ ਦੀ ਗੱਲ ਕਰੀਏ ਜਾਂ ਇੱਕ ਬੰਦਾ ਕੋਈ ਵੇਖੀਏ ਕਿ ਕਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜੀ ਇੱਕ ਸੌ ਚਾਰ ਸਾਲ ਪੁਰਾਣੀ ਸ਼ਹੀਦਾਂ ਦੀ ਜਥੇਬੰਦੀ ਆ, ਸ਼ਹੀਦਾਂ ਦੀ ਇਹ ਜਥੇਬੰਦੀ ਸ਼ਹੀਦਾਂ ਦੇ ਖੂਨ ਦੇ ਵਿੱਚੋਂ ਨਿਕਲੀ ਪਾਰਟੀ ਆ, ਜਿਹਨੇ ਪੰਜਾਬੀ ਸੂਬੇ ਦਾ ਚਾਬੀਆਂ ਦਾ ਮੋਰਚਾ, ਐਮਰਜੈਂਸੀ ਵਰਗੀ ਲੜਾਈ ਲੜੀ ਆ, ਉਹਦੇ ਪ੍ਰਧਾਨ ਦੇ ਉੱਤੇ ਕੁਝ ਬੰਦਿਆਂ ਵੱਲੋਂ ਉੱਠ ਕੇ ਕਿੰਤੂ ਪਰੰਤੂ ਕੀਤਾ ਜਾਣਾ, ਜਿਹੜਾ ਮੈਂ ਸਮਝਣਾ ਆਪਣੇ ਨਿੱਜੀ ਸਵਾਰਥ ਹੋ ਸਕਦੇ ਉਹਨਾਂ ਲੋਕਾਂ ਦੇ ਔਰ ਇੱਕ ਲਾਲਸਾ ਹੋ ਸਕਦੀ ਹੈ ਸੱਤਾ ਦੀ। ਵੇਖੋ, ਅੱਜ ਜੋ ਕੰਮ ਸਰਦਾਰ ਸੁਖਬੀਰ ਸਿੰਘ ਬਾਦਲ ਨੌਜਵਾਨੀ ਨੂੰ ਬਚਾਉਣ ਵਾਸਤੇ, ਕਿਸਾਨੀ ਨੂੰ ਬਚਾਉਣ ਵਾਸਤੇ, ਬੰਦੀ ਸਿੰਘਾਂ ਦੀ ਲੜਾਈ ਜਿਹੜੀ ਉਹਨਾਂ ਦੀ ਪ੍ਰਧਾਨਗੀ ਥੱਲੇ ਲੜੀ ਜਾ ਰਹੀ ਆ, ਸਾਰੇ ਮੁੱਦੇ ਜਿਹੜੇ ਸਾਡੇ ਆ ਉਹ ਸ਼੍ਰੋਮਣੀ ਅਕਾਲੀ ਦਲ ਚੁੱਕ ਰਿਹਾ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਆ ਉਹਨੇ ਹਮੇਸ਼ਾ ਪੰਜਾਬ ਦੇ ਹੱਕਾਂ ਤੇ ਹਿੱਤਾਂ ਦੀ ਜਿਹੜੀ ਗੱਲ ਕੀਤੀ ਆ। ਸੋ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਉੱਤੇ ਕੁਝ ਬੰਦੇ ਉੱਠ ਕੇ ਕਿੰਤੂ ਪਰੰਤੂ ਕਰ ਰਹੇ ਆ, ਉਹ ਵਿਸ਼ਵਾਸ ਦਿਵਾਉਣਾ ਅਸੀਂ ਪ੍ਰਧਾਨ ਸਾਹਿਬ ਨੂੰ ਇੱਕ ਤੇ ਕਾਦੀਆਂ ਹਲਕੇ ਵੱਲੋਂ ਮਾਹਲ ਸਾਹਿਬ ਨੇ ਦਵਾਇਆ, ਸਾਰਾ ਜ਼ਿਲ੍ਹਾ ਜਥੇਬੰਦੀ ਨੇ ਉਦਣ ਵੀ ਕਿਹਾ ਕਿ ਅਸੀਂ ਨਾਲ ਆ। ਅੱਜ ਵੀ ਹਲਕਾ ਕਾਦੀਆਂ ਦੀ ਜਿਹੜੀ ਕਰੀਮ ਆ ਉਹ ਵਿਸ਼ਵਾਸ ਦਿਵਾਉਂਦੀ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਚਟਾਨ ਵਾਂਗ ਖੜੇ ਆ। ਔਰ ਮੈਂ ਸਮਝਣਾ ਕਿ ਉਹਨਾਂ ਬੰਦਿਆਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਮਾਰਨਾ ਚਾਹੀਦਾ ਜਿਨ੍ਹਾਂ ਇਸ ਲੋਕ ਸਭਾ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਵਿਰੋਧਤਾ ਕੀਤੀ ਆ। ਜੇ ਮਲੂਕਾ ਜੀ ਆ, ਉਹਨਾਂ ਦੇ ਪੁੱਤ ਨੂੰ ਬੀਜੇਪੀ 'ਚ ਜਾਣ ਤੇ ਆਪ ਕਹੀ ਜਾਣ ਮੈਂ ਅਕਾਲੀ ਆ। ਚੰਦੂ ਮਾਜਰਾ ਨੇ ਆਪਣੇ ਦੋਵੇਂ ਹਲਕੇ ਪਟਿਆਲਾ ਦੇ ਵਿੱਚ ਪੈਂਦੇ ਆ ਲੋਕ ਸਭਾ 'ਚ ਔਰ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜੀ ਆ। ਜੇ ਢੀਂਡਸੇ ਆ ਤੇ ਉਹਨਾਂ ਨੇ ਝੁੰਡੇ ਦੀ ਪਹਿਲੇ ਦਿਨ ਤੋਂ ਮੁਖਾਲਫਤ ਸ਼ੁਰੂ ਕੀਤੀ ਆ। ਮੈਂ ਸਮਝਣਾ ਸ਼ਰਮ ਦੀ ਗੱਲ ਆ ਕਿ ਜਦੋਂ ਸਾਡੇ ਵੱਡੇ ਲੀਡਰ ਜਿਹੜੇ ਆ ਉਹ ਇੱਕ ਸਾਡੇ ਪਾਰਟੀ ਦੇ ਕੈਂਡੀਡੇਟ ਦੀ ਮੁਖਾਲਫਤ ਕਰਨਗੇ ਤੇ ਪਾਰਟੀ ਕਿੱਦਾਂ ਜਿੱਤੂਗੀ? ਸੋ ਅੱਜ ਜਿਹੜੀ ਗੱਲ ਆ, ਜਿਹੜੀ ਸੱਚੇ ਪਾਤਸ਼ਾਹ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਆ, ਪਹਿਲਾਂ ਵੀ ਸਾਡੀ ਜਥੇਬੰਦੀ ਨੇ ਮਾਫੀ ਮੰਗੀ ਆ, ਅੱਜ ਵੀ ਸਿਰ ਝੁਕਾ ਕੇ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਸੱਚੇ ਪਾਤਸ਼ਾਹ ਦੀ ਰਹਿਨਮਾਈ ਦੇ ਵਿੱਚ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਇਹ ਜਿਹੜੀ ਜਥੇਬੰਦੀ ਆ ਵਧੇ ਫੁੱਲੇਗੀ, ਤੁਸੀਂ ਆਉਂਦੇ ਦਿਨਾਂ 'ਚ ਵੇਖਣਾ।
ਤੇ ਇਹੋ ਵਿਸ਼ਵਾਸ ਦਿਵਾਉਂਦੇ ਹਾਂ ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਵਧੀਆ ਇਨਸਾਨ, ਸੱਚਾ ਸੁੱਚਾ ਇਨਸਾਨ ਔਰ ਉਹਦਾ ਐਡਾ ਦਿਲ ਆ, ਬਹੁਤ ਵੱਡਾ ਦਿਲ, ਜਿਹੜਾ ਸਾਰਿਆਂ ਦੀਆਂ ਗੱਲਾਂ ਉਹ ਆਪਣੇ ਵਿੱਚ ਜਜ਼ਬ ਕਰੀ ਜਾਂਦਾ। ਤੇ ਜੋ ਪਾਰਟੀ ਆ ਉਹ ਸਰਦਾਰ ਸੁਖਬੀਰ ਸਿੰਘ ਨੂੰ ਸਾਰਾ ਪੰਜਾਬ ਪਿਆਰ ਕਰਦਾ, ਬੱਚਾ ਬੱਚਾ ਪਿਆਰ ਕਰਦਾ। ਤੇ ਸਾਡਾ ਸਾਰਾ ਹਲਕਾ, ਮੇਰਾ ਬੇਟਾ ਗੁਰਇਕਬਾਲ ਤੇ ਔਰ ਸਾਡੇ ਸੰਧੂ ਸਾਹਿਬ, ਇਹ ਵੀ ਮੇਰਾ ਪਿਆਰਾ ਬੇਟਾ, ਸਾਰੇ ਮੇਰੇ ਆਪਣੇ ਬੇਟੇ ਇੱਥੇ ਖਲੋਤੇ ਨੇ ਕਿਉਂਕਿ ਮੈਂ ਵੱਡਾ ਹੈ।
ਤੇ ਸਾਰਿਆਂ ਦੀ ਅਗਵਾਈ ਕਰਦਾ ਤੇ ਜੋ ਸਰਦਾਰ ਸੁਖਬੀਰ ਸਿੰਘ ਪੰਜਾਬ ਵਾਸਤੇ ਸੋਚ ਰਹੇ, ਕੋਈ ਵੀ ਨਹੀਂ ਸੋਚਦਾ। ਇਹ ਜਿਹੜੇ ਨਾਲੋਂ ਭੱਜ ਕੇ ਚਲੇ ਗਏ ਨੇ, ਇਹਨਾਂ ਨੂੰ ਇਹ ਸੋਚਣਾ ਚਾਹੀਦਾ ਇਹਨਾਂ ਦੇ ਦਾਦੇ ਦੀ ਜਾਇਦਾਦ ਕਿੰਨੀ ਤੇ ਇਹਨਾਂ ਦੇ ਪਿਓ ਦੀ ਕਿੰਨੀ, ਤੇ ਹੁਣ ਇਹਨਾਂ ਦੀਆਂ ਕਿੰਨੀਆਂ ਕਿੰਨੀਆਂ ਵੱਡੀਆਂ ਜਾਇਦਾਦਾਂ ਨੇ। ਤੇ ਮੈਂ ਕਹਿੰਦਾ ਕਿ ਸਭ ਕੁਝ ਇਹਨਾਂ ਨੂੰ ਪਾਰਟੀ ਨੇ ਦਿੱਤਾ ਔਰ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ, ਤੇ ਇਹਨਾਂ ਨੂੰ ਬਿਲਕੁਲ ਹੀ ਮੈਂ ਬੇਨਤੀ ਕਰਦਾ ਵੀ ਤੁਸੀਂ ਇਹ ਗਲਤੀਆਂ ਨਾ ਕਰੋ ਤੇ ਚੁੱਪ ਕਰਕੇ ਸਰਦਾਰ ਸੁਖਬੀਰ ਸਿੰਘ ਦੇ ਨਾਲ ਇੱਕ ਕਮਰੇ 'ਚ ਬਹਿ ਕੇ ਗੱਲ ਕਰ ਲਓ ਤੇ ਪਾਰਟੀ ਨਾਲ ਗਦਾਰੀ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਤੁਸੀਂ ਸੁਣਿਆ।